ਸੱਚੀ ਗੱਲ ਤੁਸੀਂ ਦੇਖ ਰਹੇ ਹੋ Dainik Speera TV ਮੈਂ ਹਾਂ ਨੀਰੁਪਜਰਮਨ ਸਾਡੇ ਨਾਲ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਮੌਜੂਦ ਨੇ ਸਰ ਵਧਾਈਆਂ ਦੇ ਫੋਨ ਆ ਰਹੇ ਹਨ ਢੋਲ ਲਗਾੜੇ ਵੱਜ ਰਹੇ ਹਰ ਪਾਸੇ ਇੱਕ ਖੁਸ਼ੀਆਂ ਦਾ ਮਾਹੌਲ ਛਾਇਆ ਹੈ ਜਲੰਧਰ ਦੀ ਇਹ ਜੀ ਸੀਟ ਇੱਕ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ ਬਿਲਕੁਲ ਜਿਹੜੀ ਇਹ ਜਿੱਤ ਹੋਈ ਹੈ ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ 2 ਸਾਲ ਦੇ ਕੀਤੇ ਕੰਮ ਆ ਉਹਨਾਂ ਨੂੰ ਲੋਕਾਂ ਨੇ ਜਤਾਇਆ ਅਸੀਂ ਆਪ ਚੋਣ ਕੈਂਪੇਨ ਦੌਰਾਨ ਲਗਭਗ ਮੈਂ 15 ਤੋਂ 20 ਦਿਨ ਉੱਥੇ ਰਿਹਾ ਲੋਕਾਂ ਨੂੰ ਜਦੋਂ ਵਰਦੀ ਅਪੀਲ ਕਰੀਦੀ ਸੀ ਲੋਕ ਆਪ ਮਾਰੇ ਕਹਿ ਉੱਠਦੇ ਸੀ ਕਿ ਅਸੀਂ ਜਿੰਨੇ ਸਾਨੂੰ ਬਿਜਲੀ ਦੇ ਬਿੱਲ ਮਾਫ ਕੀਤੇ ਆਂ ਅਸੀਂ ਉਹਨੂੰ ਵੋਟ ਹੋਣੀ ਆ ਜਿੰਨੇ ਸਾਡੇ ਬੱਚਿਆਂ ਲਈ ਸਕੂਲ ਆਫ ਫੈਮਿਨਸ ਖੋਲੇ ਆ ਸਾਡੇ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਮਾਫ ਕੀਤੀਆਂ ਸੀ ਉਹਨੂੰ ਵੋਟ ਹੋਣੀ ਆ ਸਾਡੇ ਬਜ਼ੁਰਗਾਂ ਦੇ ਇਲਾਜ ਲਈ ਹਸਪੀਟਲ ਮੱਲਾਕਲੀਨ ਖੋਲੇ ਆ ਅਸੀਂ ਉਹਨੂੰ ਵੋਟ ਹੋਣੀ ਆ ਗਰਾਉਂਡਾਂ ਬਣਾਈਆਂ ਹੋਰ ਕਈ ਕੰਮ ਕੀਤੇ ਆ ਗੱਲਾਂ ਦੀ ਰਾਜਨੀਤੀ ਹਾਰੀ ਆ ਕੰਮ ਦੀ ਰਾਜਨੀਤੀ ਜਿੱਤੀ ਆ ਗਾਂਵ ਵੀ ਜਿਹੜੀਆਂ ਇਲੈਕਸ਼ਨਾਂ ਚਾਰ ਜਿਮਣੀ ਚੋਣਾਂ ਨੇ ਸਰਪੰਚੀ ਦੀ ਇਲੈਕਸ਼ਨ ਨੇ ਕਾਰਪੋਰੇਸ਼ਨ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਉਹ ਵੀ ਲੋਕ ਜਿਹੜੇ ਆ ਬੜੇ ਸਿਆਣੇ ਆ ਲੋਕ ਉਹ ਫਤਵਾ ਦੇਣਗੇ ਆ ਆਮ ਆਦਮੀ ਪਾਰਟੀ ਦੇ ਹੱਕ ਚ ਜਲੰਧਰ ਦੇ ਲੋਕਾਂ ਨੇ ਵੀ ਕਿਤੇ ਨਾ ਕਿਤੇ ਇਹ ਵੀ ਮੇਨ ਫੈਕਟਰ ਚੁਣਿਆ ਵੀ ਜਿਹਦੀ ਸਰਕਾਰ ਉਹਦਾ ਐਮ ਐਲ ਏ ਬਣਾਵਾਂਗੇ ਸਾਡੇ ਇਲਾਕੇ ਦਾ ਸਾਡੇ ਹਲਕੇ ਦਾ ਵਿਕਾਸ ਹੋਵੇਗਾ ਉਸੇ ਤਰ੍ਹਾਂ ਹੀ ਲੋਕ ਬੜੇ ਸਿਆਣੇ ਆ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਜੇ ਸਾਡੇ ਇਲਾਕੇ ਦਾ ਸਾਡੇ ਪਿੰਡ ਦਾ ਜਾਂ ਸਾਡੇ ਹਲਕੇ ਦਾ ਕੋਈ ਕੰਮ ਕਰਾ ਸਕਦਾ ਤੇ ਉਹ ਜਿਹਦੀ ਸਰਕਾਰ ਉਹ ਕਰਾ ਸਕਦਾ ਲੋਕ ਵੱਡੀ ਲੀਡ ਨਾਲ ਸਾਡੇ ਸਰਪੰਚ ਕਾਰਪੋਰੇਸ਼ਨ ਜਿਹੜੀਆਂ ਚਾਰਜ ਜਮਨੀ ਚੁਣਾਉਣੀਆਂ ਨੇ ਉਹ ਤੇ ਸਾਡੇ ਮੀਤਵਾਰਾਂ ਨੂੰ ਜਿਤਾਉਣਗੇ ਵੱਡੇ ਮਾਰਜਨ ਜਤਾਉਣਗੇ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਬਲੰਦੀਆਂ ਤੇ ਤਰੱਕੀ ਵੱਲ ਨੂੰ ਵਧੇਗਾ ਕਿਵੇਂ ਵੇਖਦੇ ਹੋ ਕਿਉਂਕਿ ਸ਼ੀਤਲ ਜਦ ਭਾਜਪੀ ਤੇ ਵਿਚਾਰ ਗਏ ਉਹਨਾਂ ਨੇ ਬੜੇ سارے ਇਲਜ਼ਾਮ ਲਾਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਹਿੰਦੇ ਕੰਮ ਨਹੀਂ ਹੋਏ ਮੈਂ ਜਦ ਬਾਰ-ਬਾਰ ਕਹਿੰਦਾ ਸੀ ਮੇਰੇ ਕੰਮ ਹੁੰਦੇ ਨਹੀਂ ਸੀਗੇ ਸਭ ਤੋਂ ਵੱਡਾ ਲੋਕ ਵੀ ਇਹ ਜਾਨਣਾ ਚਾਹੁੰਦੇ ਸਨ ਕਿ ਸਰਕਾਰ ਦੇ ਵਿਚਾਰ ਵਿਧਾਇਕ ਰਹਿੰਦੇ ਸਨ ਤੇ ਉਹ ਕੰਮ ਨਹੀਂ ਕਰਾ ਸਕੇ ਦੇਖੋ ਜਦੋਂ ਹੰਦਾ ਸਰਕਾਰ ਚ ਹੁੰਦਾ ਨਾ ਜੇ ਉਹ ਕੰਮ ਨਾ ਕਰਾ ਸਕੇ ਤੇ ਉਹਦੀ ਨਕਾਮੀ ਆ ਇਹ ਤੇ ਕੰਮ ਉਹਨੂੰ ਕਰਾਉਣੇ ਲੋਕਾਂ ਦੇ ਐਮਐਲਏ ਬਣਾ ਤਾ ਸਰਕਾਰ ਚ ਭੇਜ ਤਾ ਉਹਦੇ ਬਾਅਦ ਸ਼ੀਤਲ ਦਾ ਫਰਜ਼ ਹੀ ਕੰਮ ਕਰਉਣਾ ਹੁਣ ਉਹ ਕੰਮ ਕਰਾ ਲੂਗਾ ਆਪੇ ਹੀ ਪਾਰਟੀ ਬਦਲੀ ਆਪ ਹੀ ਅਸਤੀਫਾ ਦੇ ਦਿੱਤਾ ਫਿਰ ਅਸਤੀਫਾ ਦੇ ਕੇ ਆਪ ਹੀ ਇਲੈਕਸ਼ਨ ਲੜਨ ਲੱਪਿਆ ਤੇ ਲੋਕਾਂ ਨੇ ਕਿਤੇ ਨਾ ਕਿਤੇ ਇਸ ਗੱਲ ਨੂੰ ਵੀ ਨਕਾਰਿਆ ਵੀ ਅਸੀਂ ਤੇ ਤੈਨੂੰ 5 ਸਾਲ ਲਈ ਚੁਣ ਕੇ ਭੇਜਿਆ ਸੀ ਤੂੰ 2 ਸਾਲਾਂ ਬਾਅਦ ਅਸਤੀਫਾ ਦੇ ਕੇ ਫਿਰ ਚੋਣ ਲੜਨ ਲੱਪਿਆ ਲੋਕਾਂ ਨੇ ਸ਼ੀਤ ਲੰਗਰਾਲ ਨੂੰ ਤਾਂ ਵੀ ਨਕਾਰਿਆ ਕਿ ਜਿਹੜਾ ਲੋਕਾਂ ਦੇ 5 ਸਾਲ ਦੇ ਫਤਵੇ ਨੂੰ ਨਕਾਰ ਕੇ ਸ਼ੀਤ ਲੰਗਰਾਲ ਫੇਰ ਦੁਬਾਰਾ ਦੂਜੀ ਪਾਰਟੀ ਵੱਲੋਂ ਚੋਣ ਨਾਲ ਲੱਗਾ ਲੋਕਾਂ ਨੇ ਜਿਹੜੀ ਇਹ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣ ਦੇ ਫੈਕਟਰ ਨੂੰ ਵੀ ਫੇਲ ਕੀਤਾ ਲੋਕਾਂ ਦਾਸਤਾ ਵੀ ਜਿਹੜੀ ਪਾਰਟੀ ਵੱਲੋਂ ਅਸੀਂ ਤੁਹਾਨੂੰ ਇੱਕ ਰਾਂ ਜਿਤਾਇਆ ਉਹਦੇ ਚ ਰਹੋਗੇ ਤੇ ਫੇਰ ਵਾਰ-ਵਾਰ ਜਿਤਾਵਾਂਗੇ ਨਹੀਂ ਤੇ ਅਸੀਂ ਮੈਂ ਕਿਉਂਕਿ ਜਲੰਧਰ ਦੇ ਵਿਚਕਾਰ ਇਸ ਬਾਈ ਇਲੈਕਸ਼ਨ ਦੇ ਵਿਚਕਾਰ ਬੜਾ ਦਲ ਬਦਲਿਆਂ ਦਾ ਦੌਰ ਦੇਖਣ ਨੂੰ ਮਿਲਿਆ ਤੇ VOTING ਪਰਸੈਂਟੇਜ ਆਪਾਂ ਜੇ ਕਹੀਏ ਲੋਕ ਵੀ ਬਹੁਤ ਘਟਾਏ VOTING ਪਰਸੈਂਟੇਜ 60% ਸੀ ਜੋ ਮਹਿੰਦਰ ਭਗਤ ਵੀ ਲੈ ਗਏ ਨੇ ਇਕੋ ਭਾਵੇਂ 60% ਹੀ ਮੈਨੂੰ ਲੱਗਦਾ ਵੀ ਸਾਰੇ ਉਮੀਦਵਾਰ ਵੀ ਰਲ ਜਾਂਦੇ ਨਾ ਤਾਂ ਵੀ ਮਿੰਦਰ ਭਗਤ ਜੀ ਜਿੱਤ ਜਾਣਾ ਹੈ ਕਿਉਂਕਿ ਜਿੰਨੀਆਂ ਵੋਟਾਂ ਸਾਰੇ ਨੂੰ ਰਲਾ ਕੇ ਪਾਈਆਂ ਉਹਦੇ ਨਾਲੋਂ ਵੱਧ ਮਿੰਦਰ ਭਗਤ ਜੀ ਲੈ ਗਏ ਤੇ ਜੇ ਸਾਰੇ ਰਲ ਵੀ ਜਾਂਦੇ ਤਾਂ ਵੀ ਮਿੰਦਰ ਭਗਤ ਜੀ ਨੇ ਜਿੱਤ ਜਾਣਾ ਹੈ ਲੋਕਾਂ ਨੇ ਇੱਕ ਇਮਾਨਦਾਰ ਨਤੜਕ ਸਾਊ ਇਨਸਾਨ ਚੁਣਿਆ ਆਪਦਾ ਐਮਐਲਏ ਇਹ ਜਲੰਧਰ ਵੈਸਟ ਦੀ ਤਰੱਕੀ ਵੀ ਹੋਊਗੀ ਡਿਵੈਲਪਮੈਂਟ ਹੋਊਗੀ ਤੇ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੂੰ ਲੋਕਾਂ ਨੇ ਮਾਣ ਬਖਸ਼ਿਆ ਵਾ ਜਲੰਧਰ ਵੈਸਟ ਜਿਤਾ ਕੇ ਪਹਿਲਾਂ ਤਾਂ ਮੈਂ ਵਧਾਈ ਦੇਣਾ ਜਲੰਧਰ ਵੈਸਟ ਵਾਲਿਆਂ ਨੂੰ ਕਿ ਜਿਹੜਾ ਪਿਛਲੇ ਸਵਾ 2 ਸਾਲ 2.5 ਸਾਲ ਉਹਨਾਂ ਨੇ ਸੰਤਾਪ ਹੋ ਗਿਆ ਉਹ ਸੰਤਾਪ ਉਹਨਾਂ ਦਾ ਖਤਮ ਹੋ ਗਿਆ ਹੁਣ ਲੋਕ ਇਹ ਕਹਿ ਸਕਦੇ ਮਾਨਾ ਵੀ ਇਹ ਕੰਮ ਕਰਦਾ ਇਹ ਕੰਮ ਇਨਸਾਨ ਐਮ.ਐਲ.ਏ ਬਣ ਗਿਆ ਜਿਹਨੂੰ ਲੋਕ ਜਦੋਂ ਮਰਦੀ ਅੱਧੀ ਰਾਤ ਵੀ ਆਵਾਜ਼ ਮਾਰਨ ਕਿਤੇ ਕੋ ਭੱਗ ਜੀ ਉਹਨਾਂ ਦੇ ਕੰਮ ਕਰਨ ਦੇ ਵੀ ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹੇ ਨੇ ਤੇ ਇਹ ਸਭ ਤੋਂ ਵੱਡੀ ਗੱਲ ਹੈ ਸੀਐਮ ਸਾਹਿਬ ਨੇ ਆਪ ਜਦੋਂ ਉੱਥੇ ਚੋਣ ਪ੍ਰਚਾਰ ਕਰ ਰਹੇ ਸੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹਨੂੰ ਜਿਤਾ ਦਿਓ ਮਹਿੰਦਰ ਭਗਤ ਨੂੰ ਮੈਂ ਕੈਬਨਿਟ ਦੇ ਵਿੱਚ ਲੈ ਕੇ ਆਵਾਂਗਾ ਥਾਂ ਵੀ ਖਾਲੀ ਹੈ ਕੈਬਨਿਟ ਦੇ ਵਿੱਚ ਗੱਲ ਬਿਲਕੁਲ ਵੇਖੋ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪੰਜਾਬ ਦੇ ਮੁਖੀ ਨੇ ਮੁੱਖ ਮੰਤਰੀ ਨੇ ਉਹ ਜੋ ਵੀ ਫੈਸਲਾ ਲੈਣਗੇ ਸਾਰਿਆਂ ਨੂੰ ਖਿੜੇ ਮੱਥੇ ਪ੍ਰਵਾਨ ਹੋਊਗਾ ਬਾਕੀ ਪ੍ਰਮਾਤਮਾ ਕਿਰਪਾ ਕਰੇ ਪੰਜਾਬ ਵੀ ਬੁਲੰਦੀਆਂ ਲੈ ਜਾਊਗਾ ਸਾਡਾ ਜਲੰਧਰ ਵੈਸਟ ਵੀ ਕਿਉਂਕਿ ਜਲੰਧਰ ਵੈਸਟ ਦੇ ਵਿੱਚ ਅਸੀਂ ਚੋਣ ਕੈਂਪੇਨ ਦੌਰਾਨ ਵੇਖਦੇ ਰਹੇ ਆ ਸੜਕਾਂ ਦਾ ਬੁਰਾ ਹਾਲਿਆ ਸੀਵਰੇਜ ਸਿਸਟਮ ਦਾ ਬੁਰਾ ਹਾਲਿਆ ਵਾਟਰ ਸਪਲਾਈ ਲੋਕਾਂ ਦੇ ਘਰੇ ਪੀਣ ਯੋਗ ਪਾਣੀ ਨਹੀਂ ਗਾ ਜੇ ਕਿਤੇ ਪਾਣੀ ਪਹੁੰਚਦਾ ਤੇ ਉਹ ਜਿਹੜੇ ਵਾਟਰ ਸਪਲਾਈ ਦੇ ਪਾਏ ਪਿਉ ਗਲੇ ਆ ਉਹਨਾਂ ਦੇ ਵਿੱਚ ਗੰਦਾ ਪਾਣੀ ਵਿੱਚ ਪਾ ਕੇ ਤੇ ਲੋਕਾਂ ਦੇ ਘਰੇ ਬਿਮਾਰੀਆਂ ਨੂੰ ਸਦਾ ਦੇ ਰਿਹਾ ਜੇ ਆਪਾਂ ਸਕੂਲ ਵੇਖੀਏ ਸਕੂਲਾਂ ਦਾ ਬੁਰਾ ਹਾਲਿਆ ਜਲੰਧਰ ਵੈਸਟ ਨੂੰ ਪਿਛਲੇ 7-8 ਸਾਲਾਂ ਤੋਂ ਕੋਈ ਡਿਵੈਲਪਮੈਂਟ ਨਹੀਂ ਮਿਲੀ ਪਹਿਲਾ ਪੜਾਤ ਚੁੰਨੀ ਲਾਲ ਜੀ ਨੇ ਜੋ ਡਿਵੈਲਪਮੈਂਟ ਕਰਾਈ ਤੇ ਉਹਦੇ ਬਾਅਦ ਹੁਣ ਮਹਿੰਦਰ ਭਗਤ ਜੀ ਕਰਾਉਣਗੇ ਇਹ ਪਰਮਾਤਮਾ ਹੁੰਦਾ ਕਿ ਹੇ ਪਰਿਵਾਰ ਨੂੰ ਪਰਮਾਤਮਾ ਨੇ ਕੋਈ ਦੇਣੀ ਹੁੰਦੀ ਆ ਬਖਸ਼ਿਸ਼ ਇਹ ਪਰਮਾਤਮਾ ਨੇ ਭਗਤ ਪਰਿਵਾਰ ਨੂੰ ਵੀ ਬਖਸ਼ਿਸ਼ ਦਿੱਤੀ ਆ ਵੀ ਜਲੰਧਰ ਵੈਸਟ ਦੀ ਡਿਵੈਲਪਮੈਂਟ ਤੋਹਾਂ ਹੀ ਕਰਾਉਣੀ ਆ ਤੇ ਪਰਮਾਤਮਾ ਕਿਰਪਾ ਕਰੇ ਹੁਣ ਵੀ ਲੋਕਾਂ ਚਿਤਾਇਆ ਆਉਣ ਆਲੀਆਂ ਇਲੈਕਸ਼ਨਾਂ ਵੀ ਲੋਕ ਆਮ ਆਦਮੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਿਤਾਉਣਗੇ ਮੋਹਿੰਦਰ ਭਗਤ ਜਿਨੇ ਉਹਨਾਂ ਦੇ ਫਾਦਰ ਸਾਹਿਬ ਆਪ ਮੰਤਰੀ ਰਹਿ ਚੁੱਕੇ ਨੇ ਤੇ ਹੁਣ ਜਿਹ ਹੈ ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਪਚੋਨ ਪ੍ਰਚਾਰ ਦੇ ਵਿਚਕਾਰ ਕਿ ਮੋਹਿੰਦਰ ਭਗਤ ਨੂੰ ਜਿਤਾ ਦੋ ਅਸੀਂ ਉਹਨੂੰ ਕੈਬਨਿਟ ਵਿੱਚ ਲੈ ਕੇ ਆਣਗੇ ਤੇ ਆਉਣ ਵਾਲੇ ਦਿਨਾਂ ਅਜੇ ਵੇਖਣ ਵਾਲੀ ਗੱਲ ਹੋਏਗੀ ਕਿ ਉਹਨਾਂ ਦੇ ਕੋਲ ਕੀ ਕੁਝ ਹੈ ਕੈਮਰਾਮੈਨ ਜੱਗੀ ਦੇ ਨਾਲ ਨਿਰੂਪ ਚਲਵਾਨ ਦਿਨਿਕ ਸਵੇਰਾ ਟੀਵੀ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram ਔਰ WhatsApp ਚੈਨਲ ਪਰ